Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅਕਸਰ ਹੀ ਲੋਕ ਕਹਿੰਦੇ ਆ ਕਿ ਕੁੜੀ ਦੇ ਪਿੱਛੇ ਯਾਰਾਂ ਦੇ ਵਿੱਚ ਫਿੱਕ ਪੈ ਜਾਂਦਾ ਹੈ। ਕਿੰਨੀ ਵੀ ਪੱਕੀ ਯਾਰੀ ਕਿਉਂ ਨਾ ਹੋਵੇ, ਇੱਕ ਕੁੜੀ ਦੇ ਪਿੱਛੇ ਯਾਰੀ ਦੇ ਵਿੱਚ ਦਰਾਰ ਆ ਹੀ ਜਾਂਦੀ ਹੈ ਤੇ ਅਜਿਹਾ ਹੀ ਮਾਮਲਾ ਪਟਿਆਲੇ ਤੋਂ ਸਾਹਮਣੇ ਆਇਆ ਹੈ। ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਪੱਕੇ ਯਾਰ ਕਦੋਂ ਦੁਸ਼ਮਣ ਬਣ ਗਏ ਹੈ, ਇਹ ਪਤਾ ਹੀ ਨਹੀਂ ਲੱਗਿਆ। ਦਰਅਸਲ ਕੁਝ ਦਿਨ ਪਹਿਲਾਂ ਇੱਕ ਖਬਰ ਸਾਹਮਣੇ ਆਈ ਸੀ ਕਿ ਪਟਿਆਲਾ ਦੇ ਹਲਕਾ ਸਨੌਰ ਦੇ ਵਿੱਚ ਇੱਕ ਦੁਕਾਨਦਾਰ ਨਿਖਿਲ ਨਾਮ ਦੇ ਵਿਅਕਤੀ ਦੇ ਉੱਪਰ ਤਿੰਨ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਾਬ ਸੁੱਟਿਆ ਗਿਆ ਸੀ। ਦਰਅਸਲ ਹੁਣ ਉਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਹੈ। ਪੀੜਤ ਨਿਖਿਲ ਤੇ ਤੇਜ਼ਾਬ ਕਿਸੇ ਹੋਰ ਨੇ ਨਹੀਂ, ਬਲਕਿ ਉਹਦੇ ਹੀ ਪੱਕੇ ਯਾਰ ਨੇ, ਪੱਕੇ ਆੜੀ ਨੇ ਉਸ ਦੇ ਉੱਪਰ ਤੇਜ਼ਾਬ ਸੁਟਵਾਇਆ ਸੀਗਾ, ਜਿਸ ਦੇ ਵਿੱਚ ਨਿਖਿਲ ਦਾ ਪੰਜਾਹ ਪਰਸੈਂਟ ਤੋਂ ਵੀ ਵੱਧ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਫੇਸ ਹੈ ਉਹ ਹੁਣ ਸੜ ਚੁੱਕਿਆ ਹੈ, ਯਾਨੀ ਕਿ ਟੋਟਲੀ ਡੈਮੇਜ ਹੋ ਚੁੱਕਿਆ ਹੈ। ਪੰਜਾਹ ਤੋਂ ਵੱਧ ਫੀਸਦੀ ਫੇਸ ਜਿਹੜਾ ਸੜ ਚੁੱਕਿਆ ਹੈ ਔਰ ਇਸ ਦੇ ਪਿੱਛੇ ਦੀ ਕਹਾਣੀ ਔਰ ਕਾਰਨ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਜੀ ਹਾਂ, ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਕੁੜੀ ਪਿੱਛੇ ਯਾਰਾਂ ਦੇ ਵਿੱਚ ਫਿੱਕ ਪੈ ਜਾਂਦਾ, ਪਰ ਇਹ ਮਾਮਲਾ ਪਟਿਆਲਾ ਦੇ ਵਿੱਚ ਵਾਪਰਿਆ। ਦੱਸ ਦੇਣਾ ਚਾਹਾਂਗਾ ਕਿ ਦੋਨੋਂ ਯਾਰ ਸੀ। ਪੀੜਤ ਨਿਖਿਲ ਦੀ ਇੱਕ ਪ੍ਰੇਮਿਕਾ ਸੀ ਜਿਸ ਦੇ ਨਾਲ ਉਹ ਗੱਲਬਾਤ ਕਰਦਾ ਸੀਗਾ ਔਰ ਦੂਸਰਾ ਵਿਅਕਤੀ ਜਿਸ ਨੇ ਤੇਜ਼ਾਬ ਸੁਟਵਾਇਆ, ਉਸ ਦੀ ਪਹਿਲਾਂ ਉਹ ਪ੍ਰੇਮਿਕਾ ਰਹਿ ਚੁੱਕੀ ਸੀ। ਦਰਅਸਲ ਉਸਨੇ ਹੀ ਨਿਖਿਲ ਨੂੰ ਆਪਣੀ ਪ੍ਰੇਮਿਕਾ ਦੇ ਨਾਲ ਮਿਲਾਇਆ ਸੀ ਔਰ ਬਾਅਦ ਦੇ ਵਿੱਚ ਨਿਖਿਲ ਉਸ ਦੇ ਨਾਲ ਫੋਨ ਤੇ ਗੱਲਬਾਤ ਕਰਨ ਲੱਗ ਗਿਆ, ਉਸ ਦੇ ਨਾਲ ਚੈਟ ਕਰਨ ਲੱਗ ਪਿਆ। ਤਾਂ ਫਿਰ ਦੋਨੋਂ ਜਾਣਿਆਂ ਨੂੰ ਜਦੋਂ ਪਤਾ ਲੱਗਾ, ਜਦੋਂ ਪਹਿਲੇ ਦੋਸਤ ਨੂੰ ਪਤਾ ਲੱਗਾ ਕਿ ਮੇਰੀ ਪ੍ਰੇਮਿਕਾ ਦੇ ਨਾਲ ਨਿਖਿਲ ਜੋ ਹੈ ਗੱਲਬਾਤ ਕਰ ਰਿਹਾ, ਤਾਂ ਉਸਨੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਤਾਂ ਪ੍ਰੇਮਿਕਾ ਨੇ ਦੋਵਾਂ ਤੋਂ ਤੰਗ ਆ ਕੇ ਤੀਸਰੇ ਥਾਂ ਆਪਣੇ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ। ਲੜਕੀ ਨੇ ਤਾਂ ਤੀਸਰੇ ਥਾਂ ਵਿਆਹ ਕਰਵਾ ਲਿਆ, ਪਰ ਦੋਨੋਂ ਦੋਸਤਾਂ ਦੇ ਵਿੱਚ ਫਿੱਟ ਪੈ ਗਈ ਸੀ। ਔਰ ਜੋ ਨਿਖਿਲ ਹੈ, ਨਿਖਿਲ ਲੜਕੀ ਦੇ ਨਾਲ ਗੱਲਬਾਤ ਕਰਦਾ ਸੀਗਾ, ਇਸ ਤੋਂ ਦੂਸਰਾ ਨੌਜਵਾਨ ਪਰੇਸ਼ਾਨ ਸੀ ਕਿਉਂਕਿ ਉਹ ਉਸ ਦੀ ਪ੍ਰੇਮਿਕਾ ਸੀਗੀ ਪਹਿਲਾਂ ਔਰ ਉਸਨੇ ਹੀ ਨਿਖਿਲ ਨੂੰ ਮਿਲਾਇਆ ਸੀਗਾ ਆਪਣੀ ਪ੍ਰੇਮਿਕਾ ਦੇ ਨਾਲ। ਔਰ ਬਾਅਦ ਦੇ ਵਿੱਚ ਉਸਨੇ ਜਦੋਂ ਉਸਨੂੰ ਪਤਾ ਲੱਗਾ ਕਿ ਇਹ ਗੱਲਬਾਤ ਨਿਕਲੀ ਹੈ, ਤਾਂ ਉਸਨੇ ਆਪਣੇ ਹੀ ਦੋਸਤ ਨਿਖਿਲ ਤੇ ਵੀਹ ਹਜ਼ਾਰ ਰੁਪਈਆ ਦੇ ਕੇ ਤਿੰਨ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਨਿਖਿਲ ਤੇ ਤੇਜ਼ਾਬ ਸਟਾ ਦਿੱਤਾ। ਤਾਂ ਤੜਕਸਾਰ ਜਦੋਂ ਉਹ ਦੁਕਾਨ ਦਾ ਸ਼ਟਰ ਖੋਲ੍ਹ ਰਿਹਾ ਸੀਗਾ ਤਾਂ ਉਸੇ ਸਮੇਂ ਤਿੰਨ ਅਣਪਛਾਤੇ ਵਿਅਕਤੀ ਆਉਂਦੇ ਨੇ ਤੇ ਜਿਨ੍ਹਾਂ ਦੇ ਵੱਲੋਂ ਤੇਜ਼ਾਬ ਜਿਹੜਾ ਨਿਖਿਲ ਦੇ ਉੱਪਰ ਸੁੱਟ ਦਿੱਤਾ ਜਾਂਦਾ ਹੈ। ਤਾਂ ਇਹ ਵਾਰਦਾਤ ਵਾਪਰੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਜਿੱਥੇ ਯਾਰੀ ਦੋਸਤੀ ਹੁੰਦੀ ਹੈ, ਯਾਰ ਇੱਕ ਦੂਜੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਆ, ਕਿਉਂਕਿ ਯਾਰੀ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਦੋ ਸਤੀ, ਦੋ ਸਤੀ ਤੋਂ ਭਾਵ ਹੁੰਦਾ ਇੱਕ ਪ੍ਰਥਾ ਸੀਗੀ ਔਰ ਉਸ ਦੇ ਰਿਲੇਟਡ ਇਹ ਦੋ ਸਤੀ ਨੂੰ ਕੰਪੇਅਰ ਕੀਤਾ ਗਿਆ ਸੀ। ਔਰ ਦੋਸਤੀ ਦੇ ਵਿੱਚ ਇੱਕ ਜਿਹੜਾ ਦੋਸਤ ਹੈ ਦੂਸਰੇ ਦੋਸਤ ਤੋਂ ਜਾਨ ਵੀ ਨਿਸ਼ਾਵਰ ਕਰ ਦਿੰਦਾ ਹੈ। ਪਰ ਜਦੋਂ ਅਜਿਹੀ ਗੱਲ ਆ ਜਾਂਦੀ ਹੈ, ਜਦੋਂ ਕੁੜੀ ਦਾ ਮਾਮਲਾ ਇੱਕ ਦੋਸਤੀ ਦੇ ਵਿੱਚ ਆ ਜਾਂਦਾ ਹੈ, ਤਾਂ ਫਿਰ ਉੱਥੇ ਫਿੱਕ ਪੈ ਜਾਂਦੀ ਹੈ, ਫਿੱਟ ਪੈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਇੱਕ ਦੋਸਤ ਨੇ ਆਪਣੇ ਹੀ ਦੋਸਤ ਤੇ ਜਾਨਲੇਵਾ ਹਮਲਾ ਕਰਵਾਇਆ, ਤੇਜ਼ਾਬ ਸੁੱਟਵਾ ਦਿੱਤਾ ਹੈ। ਤੇਜ਼ਾਬ ਸੁੱਟਵਾ ਕੇ ਹੁਣ ਪੀੜਤ ਨਿਖਿਲ ਦਾ ਪੰਜਾਹ ਤੋਂ ਵੱਧ ਫੀਸਦੀ ਜਿਹੜਾ ਫੇਸ ਹੈ ਉਹ ਹੁਣ ਸੜ ਚੁੱਕਿਆ ਹੈ, ਯਾਨੀ ਕਿ ਟੋਟਲ ਡੈਮੇਜ ਹੋ ਚੁੱਕਿਆ ਹੈ। ਹਸਪਤਾਲ ਦੇ ਵਿੱਚ ਭਰਤੀ ਹੈ, ਇਲਾਜ ਚੱਲ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿ ਇਹ ਭਾਣਾ ਪੂਰਾ ਕਿਵੇਂ ਵਾਪਰਿਆ, ਯਾਨੀ ਕਿ ਦੋ ਦੋਸਤ ਸੀ, ਇੱਕ ਦੋਸਤ ਦੀ ਪ੍ਰੇਮਿਕਾ ਸੀ ਔਰ ਉਸਨੇ ਆਪਣੀ ਪ੍ਰੇਮਿਕਾ ਨੂੰ ਨਿਖਿਲ ਜੋ ਕਿ ਪੀੜਤ ਹੈ ਜਿਸ ਤੇ ਤੇਜ਼ਾਬ ਸੁੱਟਿਆ ਗਿਆ ਉਸ ਦੇ ਨਾਲ ਮਿਲਾਇਆ। ਤਾਂ ਉਸ ਤੋਂ ਬਾਅਦ ਦੇ ਵਿੱਚ ਨਿਖਿਲ ਨੇ ਵੀ ਗੱਲਬਾਤ ਕਰਨੀ ਉਸ ਲੜਕੀ ਦੇ ਨਾਲ ਸ਼ੁਰੂ ਕਰ ਦਿੱਤੀ। ਤਾਂ ਜਦੋਂ ਫਿਰ ਦੂਸਰੇ ਵਿਅਕਤੀ ਨੂੰ ਪਤਾ ਲੱਗਿਆ, ਨਿਖਿਲ ਦੇ ਦੋਸਤ ਨੂੰ, ਤਾਂ ਉਸ ਨੂੰ ਪਤਾ ਜਦੋਂ ਲੱਗਿਆ ਕਿ ਇਹ ਮੇਰੀ ਹੀ ਪ੍ਰੇਮਿਕਾ ਦੇ ਨਾਲ ਗੱਲਬਾਤ ਕਰ ਰਿਹਾ ਹੈ, ਤਾਂ ਉਸਨੇ ਉਸ ਨੂੰ ਪੁੱਛਿਆ। ਇੱਥੋਂ ਫਿਰ ਦਰਾਰ ਪੈਂਦੀ ਪੈ ਗਈ ਔਰ ਦੋਵੇਂ ਆਪਸ ਦੇ ਵਿੱਚ ਜਦੋਂ ਇਹਨਾਂ ਦਾ ਲੜਾਈ ਝਗੜਾ ਹੋਣਾ ਸ਼ੁਰੂ ਹੋ ਗਿਆ ਤਾਂ ਲੜਕੀ ਨੇ ਤੀਸਰੇ ਥਾਂ ਆਪਣੇ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ। ਕੁੜੀ ਨੇ ਤਾਂ ਵਿਆਹ ਕਰਵਾ ਲਿਆ, ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੋ ਦੋਸਤਾਂ ਦੇ ਵਿੱਚ ਫਿੱਟ ਪੈ ਗਈ ਹੈ। ਦੋਵੇਂ ਦੋਸਤ ਕਦੋਂ ਜਾਨ ਦੇ ਦੁਸ਼ਮਣ ਬਣ ਗਏ ਇਹ ਪਤਾ ਨਹੀਂ ਲੱਗਿਆ। ਇੱਕ ਲੜਕੀ ਦੇ ਪਿੱਛੇ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਫਿਰ ਉਸ ਦੋਸਤ ਨੇ ਨਿਖਿਲ ਦੇ ਉੱਪਰ ਤੇਜ਼ਾਬ ਸੁੱਟਵਾ ਦਿੱਤਾ ਕਿ ਤੂੰ ਮੇਰੀ ਪ੍ਰੇਮਿਕਾ ਦੇ ਨਾਲ ਗੱਲਬਾਤ ਕੀਤੀ ਹੈ, ਉਸ ਦੇ ਨਾਲ ਗੱਲਬਾਤ ਕੀਤੀ ਤਾਂ ਮੇਰੇ ਨਾਲ ਵੀ ਉਸ ਦੀ ਜਿਹੜੀ ਫਰੈਂਡਸ਼ਿਪ ਹੈ ਉਹ ਖਤਮ ਹੋ ਗਈ। ਤਾਂ ਇਹ ਪੂਰਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। ਅੱਜ ਦੇ ਸਮੇਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਦੋਸਤੀ ਯਾਰੀ ਜਿਹੜੀ ਹੈ ਉਹ ਬਹੁਤ ਵੱਡਾ ਸ਼ਬਦ ਹੈ ਔਰ ਬੜੀ ਮਾਇਨੇ ਅਖਵਾਉਂਦੀ ਹੈ ਯਾਰੀ ਦੋਸਤੀ, ਔਰ ਇਸ ਦੇ ਵਿੱਚ ਕੋਈ ਹਿਸਾਬ ਨਹੀਂ ਰੱਖਿਆ ਜਾਂਦਾ। ਪਰ ਇਹ ਦੋਸਤ ਕਦੋਂ ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਬਣ ਗਏ ਪਤਾ ਨਹੀਂ ਲੱਗਿਆ। ਇੱਕ ਕੁੜੀ ਦੇ ਪਿੱਛੇ ਇਹ ਪੂਰੀ ਘਟਨਾ ਵਾਪਰੀ ਹੈ। ਦੋ ਦੋਸਤਾਂ ਦੇ ਵਿੱਚ ਅਣਬਣ ਹੋਈ ਤਾਂ ਉਸ ਤੋਂ ਬਾਅਦ ਇੱਕ ਦੋਸਤ ਨੇ ਵੀਹ ਹਜ਼ਾਰ ਰੁਪਏ ਦੀ ਸੁਪਾਰੀ ਦੇ ਕੇ ਵਿਅਕਤੀਆਂ ਦੇ ਵੱਲੋਂ ਜਿਹੜਾ ਆ ਤੇਜ਼ਾਬ ਆਪਣੇ ਹੀ ਦੋਸਤ ਤੇ ਸੁੱਟਵਾ ਦਿੱਤਾ ਹੈ। ਤਾਂ ਇਹ ਸੀਸੀਟੀਵੀ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਦੁਕਾਨ ਦਾ ਸ਼ਟਰ ਅਜੇ ਖੋਲ ਲਿਆ ਸੀ ਤਾਂ ਉਸੇ ਸਮੇਂ ਹੀ ਤਿੰਨ ਵਿਅਕਤੀਆਂ ਦੇ ਵੱਲੋਂ ਤੇਜ਼ਾਬ ਜਿਹੜਾ ਉਹ ਸੁੱਟਵਾ ਦਿੱਤਾ ਜਾਂਦਾ ਹੈ। ਤਾਂ ਇਹ ਪੂਰੀ ਘਟਨਾ ਵਾਪਰੀ ਹੈ। ਤਾਂ ਆਪਣੀ ਪ੍ਰਤੀਕਿਰਿਆ ਵੀ ਤੁਸੀਂ ਸਾਂਝੀ ਕਰ ਸਕਦੇ ਹੋ ਇਸ ਬਾਬਤ ਕਿ ਤੁਹਾਡੀ ਕੀ ਪ੍ਰਤੀਕਿਰਿਆ ਹੈ। ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ